ਦੇਖੋ, ਜਿਹੜੀ ਹੈ ਆਹਮਣੇ ਸਾਹਮਣੇ ਵਾਲੀ ਸਿਚੁਏਸ਼ਨ ਘੜੀ ਹੈ, ਇਹ ਹਮੇਸ਼ਾ ਹਿਮਾਚਲ ਵੱਲੋਂ ਸ਼ੁਰੂਆਤ ਹੁੰਦੀ ਹੈ ਜੀ। ਜਿਹੜੀ ਇਹ ਪਿੱਛੇ ਘਟਨਾ ਬਣੀ ਹੈ ਸਾਰੀ, ਇਹਦੇ ਪਿੱਛੇ ਜਿਹੜੇ ਬੰਦੇ ਨੇ ਉਹਨਾਂ ਦਾ ਬੈਕਗ੍ਰਾਉਂਡ ਪਤਾ ਹੋਣਾ ਜ਼ਰੂਰੀ ਹੈ।
ਜੀ, ਜੀ
ਆਰਐਸਐਸ ਦੇ ਨਾਲ ਉਹਨਾਂ ਦੀ ਜਿਹੜੀਆਂ ਸਾਂਝਾਂ ਨੇ ਉਹ ਸਾਰੀਆਂ ਸਾਹਮਣੇ ਆਈਆਂ ਨੇ।
ਜੀ।
ਖਰੜ ਵਿੱਚ ਜਿਹੜੀਆਂ ਬੱਸਾਂ ਨੂੰ ਰੋਕ ਕੇ ਹਮਲਾ ਕੀਤਾ ਗਿਆ, ਉਹਦੇ ਪਿੱਛੇ ਵੀ ਆਰਐਸਐਸ ਦੇ ਬੰਦਿਆਂ ਨਾਲ। ਜਦੋਂ ਰਾਜਨਾਥ ਉੱਥੇ ਬਾਰਡਰਾਂ ਤੇ ਜਾ ਕੇ ਆਪਣੀ ਸਿੱਖ ਰੈਜੀਮੈਂਟ ਨੂੰ ਬੋਲੇ ਸੋ ਨਿਹਾਲ ਦੇ ਨਾਰੇ ਲਾਉਣ ਨੂੰ ਬੋਲਦਾ
ਜੀ,
ਦੇਖੋ ਹੁਣ ਕਾਵੜ ਦੀ ਯਾਤਰਾ ਨਿਕਲਣੀ ਹੀ ਨੇ, ਸੜਕਾਂ ਦੇ ਉੱਤੇ ਨਿਕਲਣੀ ਹੈ, ਸਭ ਕੁਝ ਸੜਕਾਂ ਤੋਂ ਹੁੰਦੇ ਹੋਏ ਜਾਣਾ ਆ।
ਅੱਛਾ ਜੀ, ਜੀ, ਜੀ।
ਉਹੀ ਨੌਜਵਾਨ ਹੋਣੇ ਆ। ਤੇ ਜੇ ਤੁਹਾਨੂੰ ਇਤਰਾਜ਼ ਹੈ ਫਿਰ ਤੁਸੀਂ Punjab 'ਚ ਨਾ ਰਹੋ, ਫਿਰ ਤੁਸੀਂ ਹਿਮਾਚਲ ਵਗ ਜਾਓ ਵਾਪਸ।
ਹਾਂ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੇ ਗਵਾਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਕੁਝ ਸੰਗਤਾਂ ਜਾਂਦੀਆਂ ਨੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਨੂੰ ਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੁੰਦੇ, ਜਿਨ੍ਹਾਂ ਦੇ ਵਿੱਚ ਕੁਝ ਝੰਡੇ ਲੱਗੇ ਹੁੰਦੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ। ਉਸ ਨੂੰ ਲੈ ਕੇ ਵਿਵਾਦ ਸ਼ੁਰੂ ਹੁੰਦਾ ਤੇ ਵਿਵਾਦ ਇੱਥੋਂ ਤੱਕ ਹੀ ਪਹੁੰਚ ਗਿਆ ਹੈ, ਹੁਣ ਦੋਨੇ ਸੂਬਿਆਂ ਦੇ ਵਿੱਚ ਖਟਾਸ ਪੈਦਾ ਹੋ ਚੁੱਕੀ ਹੈ, ਉਹਨਾਂ ਦੇ ਬਸ਼ਿੰਦਿਆਂ ਦੇ ਵਿੱਚ ਖਟਾਸ ਪੈਦਾ ਹੋ ਚੁੱਕੀ ਹੈ। ਇਸ ਮਾਮਲੇ ਤੇ ਗੱਲਬਾਤ ਕਰਦੇ ਹਾਂ ਆਵਾਜ਼ੇ ਕੌਮ ਦੇ ਮੁੱਖ ਸਲਾਹਕਾਰ Harjinder ਸਿੰਘ ਜਿੰਦਾ ਜੀ ਨਾਲ। ਜਿੰਦਾ ਜੀ, ਇਹ ਜਿਹੜੀ ਵਿਵਾਦ ਸ਼ੁਰੂ ਹੋਇਆ, ਹੁਣ ਖਟਾਸ ਇੱਥੇ ਤੱਕ ਪਹੁੰਚ ਚੁੱਕੀ ਹੈ ਕਿ ਦੋਨੇ ਸੂਬੇ ਦੇ ਲੋਕ ਜਿਹੜੇ ਆਪਸ ਵਿੱਚ ਆਹਮਣੇ ਸਾਹਮਣੇ ਹੋ ਚੁੱਕੇ ਨਜ਼ਰ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਵਿੱਚ ਸਭ ਤੋਂ ਪਹਿਲਾਂ?
ਦੇਖੋ, ਜਿਹੜੀ ਹੈ ਆਹਮਣੇ ਸਾਹਮਣੇ ਵਾਲੀ ਸਿਚੁਏਸ਼ਨ ਘੜੀ ਹੈ, ਇਹ ਹਮੇਸ਼ਾ ਹਿਮਾਚਲ ਵੱਲੋਂ ਸ਼ੁਰੂਆਤ ਹੁੰਦੀ ਹੈ ਜੀ। ਬਾਰ-ਬਾਰ ਟਾਰਗੇਟ ਕਰਕੇ ਸਾਡੇ ਕਦੀ ਨਿਸ਼ਾਨ ਸਾਹਿਬ ਨੂੰ, ਕਦੀ ਸ਼ਹੀਦਾਂ ਨੂੰ ਟਾਰਗੇਟ ਕਰਕੇ ਸਿੱਖਾਂ ਨੂੰ ਘੇਰਿਆ ਜਾਂਦਾ, ਮਾਰਕੁੱਟ ਵੀ ਕਰਦੇ ਨੇ, ਕਈ ਜਗ੍ਹਾ ਦੇ ਉੱਤੇ ਕਤਲ ਤੱਕ ਵੀ ਹੋਏ ਨੇ। ਇਹ ਹਿਮਾਚਲ ਨਾਲ ਬਾਰ-ਬਾਰ ਇਹ ਗੱਲ ਜਿਹੜੀ ਜੁੜ ਕੇ ਸਾਹਮਣੇ ਆ ਰਹੀ ਨਾ, ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਇੱਦਾਂ ਦਾ ਮਕਸਦ ਹੈ ਜਿਹੜਾ Punjab ਦੇ ਵਿੱਚ ਭੜਕਾਵਟ ਪੈਦਾ ਕਰਨਾ ਚਾਹੁੰਦਾ ਤੇ ਕੋਈ ਮਾੜੀ ਮਨਸ਼ਾ ਦੇ ਨਾਲ ਉਹ ਸਾਰਾ ਕੁਝ ਕਰ ਰਹੇ ਆ।
ਜੀ
ਤੇ ਉਹਨਾਂ ਨੂੰ ਜਿਹੜੀ ਜੀ ਪਿੱਛੇ ਇਹਨਾਂ ਦੇ ਲੀਡਰਾਂ ਵੱਲੋਂ ਹਵਾ ਦਿੱਤੀ ਜਾ ਰਹੀ ਹੈ, ਉਹ ਵੀ ਕਿਤੇ ਨਾ ਕਿਤੇ ਲੱਗਦਾ ਕਿ ਕੋਈ ਉਹਨਾਂ ਦਾ Punjab ਨੂੰ ਲੈ ਕੇ ਇੱਦਾਂ ਦਾ ਮਤਲਬ ਝਗੜਾ ਪਾਉਣਾ ਜਿਹੜਾ ਸਾਹਮਣੇ ਆ ਰਿਹਾ।
ਜੀ
ਜਿਹੜਾ ਝਗੜਾ ਪੈ ਰਿਹਾ ਨਾ, ਇਹਦੇ ਲਈ ਅਸੀਂ ਤਾਂ ਆਪਣੇ ਲੋਕਾਂ ਨੂੰ ਅਗਾਹ ਹੀ ਕਰ ਸਕਦੇ ਹਾਂ। ਜਿਹੜੀ ਇਹ ਪਿੱਛੇ ਘਟਨਾ ਬਣੀ ਹੈ ਸਾਰੀ, ਇਹਦੇ ਪਿੱਛੇ ਜਿਹੜੇ ਬੰਦੇ ਨੇ ਉਹਨਾਂ ਦਾ ਬੈਕਗ੍ਰਾਉਂਡ ਪਤਾ ਹੋਣਾ ਜ਼ਰੂਰੀ ਹੈ।
ਜੀ, ਜੀ
ਆਰਐਸਐਸ ਦੇ ਨਾਲ ਉਹਨਾਂ ਦੀ ਜਿਹੜੀਆਂ ਸਾਂਝਾਂ ਨੇ ਉਹ ਸਾਰੀਆਂ ਸਾਹਮਣੇ ਆਈਆਂ ਨੇ।
ਜੀ।
ਖਰੜ ਵਿੱਚ ਜਿਹੜੀਆਂ ਬੱਸਾਂ ਨੂੰ ਰੋਕ ਕੇ ਹਮਲਾ ਕੀਤਾ ਗਿਆ, ਉਹਦੇ ਪਿੱਛੇ ਵੀ ਆਰਐਸਐਸ ਦੇ ਬੰਦਿਆਂ ਦਾ ਸਾਹਮਣੇ ਆਉਣਾ ਇਹ ਗੱਲ ਸਾਬਤ ਕਰਦਾ ਕਿ ਇਹ ਕਿਸੇ ਮਨਸੂਬੇ ਦੇ ਤਹਿਤ ਕਰ ਰਹੇ ਆ।
ਜੀ।
ਤੇ ਜਿਹੜਾ ਇਹ ਸਾਡੇ ਬੰਦਿਆਂ ਨੂੰ ਟਾਰਗੇਟ ਕਰਕੇ ਹਿਮਾਚਲ ਵਿੱਚ ਰੋਕਦੇ ਨੇ, ਉਹਦਾ ਫਿਰ Punjab ਵੱਲੋਂ ਵੀ ਕੋਈ ਨਾ ਕੋਈ ਜ਼ਰੀਆ ਜਾਂ ਤਰੀਕਾ ਬਣਾ ਕੇ ਜਿਹੜਾ ਸੰਤਾਂ ਦੀਆਂ ਤਸਵੀਰਾਂ ਦੇ ਨਾਲ ਉਹਨਾਂ ਦੀ ਗੱਡੀਆਂ ਦੇ ਉੱਤੇ ਲਗਾ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ, ਉਹ ਵੀ ਸਾਹਮਣੇ ਆਇਆ।
ਜੀ ਜੀ, ਅੱਛਾ, ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਹ ਝੰਡਿਆਂ ਨੂੰ ਲੈ ਕੇ ਵਿਵਾਦ ਹੋ ਰਿਹਾ ਹੈ। ਵਿਵਾਦ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਿਹੜੀ ਫੋਟੋ ਲੱਗੀ ਹੈ ਉਹਦੇ ਤੇ ਵਿਵਾਦ ਹੈ, ਜਦ ਕਿ ਉਹ ਕਹਿੰਦੇ ਜਿਹੜੇ ਦੂਜੇ ਝੰਡੇ ਕੇਸਰੀ ਨਿਸ਼ਾਨ ਹੈ ਜਾਂ ਬਲੂ ਹੈ ਝੰਡੇ, ਉਹਨਾਂ ਦੇ ਉੱਤੇ ਕੋਈ ਨਹੀਂ ਹੈਗਾ ਇਤਰਾਜ਼। ਇਹ ਝੰਡਿਆਂ ਨੂੰ ਲੈ ਕੇ ਇਤਰਾਜ਼ ਕਿਉਂ ਕੀਤਾ ਜਾ ਰਿਹਾ?
ਨਹੀਂ, ਇਦਾਂ ਨਹੀਂ ਹੈਗਾ ਕਿ ਉਹਨਾਂ ਨੇ ਇਦਾਂ ਦੀ ਕੋਈ ਘਟਨਾ ਪਹਿਲੇ ਨਹੀਂ ਕੀਤੀ ਹੈ। ਪਹਿਲੇ ਵੀ ਨਿਸ਼ਾਨ ਸਾਹਿਬ ਦੇ ਉੱਤੇ ਇਹਨਾਂ ਨੇ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਲਾਇਆ ਤੇ ਉਹਦੇ ਵਿੱਚ ਉਹਨਾਂ ਨੇ ਇਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਾਨੂੰਨੀ ਤੌਰ ਤੇ ਕੀਤੀ।
ਜੀ,
ਚਲੋ ਗੱਲ ਉਹ ਸਭ ਲਈ ਜਾਇਜ਼ ਹੁੰਦੀ, ਸਾਰਿਆਂ ਲਈ ਹੁੰਦੀ ਤੇ ਅਸੀਂ ਮੰਨ ਵੀ ਲੈਂਦੇ।
ਜੀ, ਸਾਰਿਆਂ ਲਈ ਕਿੱਦਾਂ ਤੁਸੀਂ ਕਹਿ ਰਹੇ ਹੋ?
ਸਾਰਿਆਂ ਲਈ ਇਸ ਕਰਕੇ ਕਿਉਂਕਿ ਜਦੋਂ ਇਹ ਕਹਿੰਦੇ ਨੇ ਕਿ ਐਕਟ ਦੇ ਮੁਤਾਬਕ, ਜਿਹੜਾ ਵਾਹੀਕਲ ਐਕਟ ਹੈ ਉਹਦੇ ਮੁਤਾਬਕ ਜਿੱਦਾਂ ਕੁਝ ਚੀਜ਼ਾਂ ਚਾਹੁੰਦੇ ਆ ਕਿ ਇਦਾਂ ਰੋਡ ਦੇ ਉੱਤੇ ਨਹੀਂ ਹੋ ਸਕਦੀਆਂ ਫਿਰ ਉਹ ਸਿਰਫ ਸਿੱਖਾਂ ਲਈ ਥੋੜੀ ਐਕਟ ਬਣਿਆ ਹੋਇਆ, ਕਾਨੂੰਨ ਕਿਸੇ ਵਿਸ਼ੇਸ਼ ਲਈ ਨਹੀਂ ਨਾ ਹੈਗਾ ਕਾਨੂੰਨ ਫਿਰ ਕਾਨੂੰਨ ਸਭ ਲਈ ਆ ਜਦੋਂ ਤੁਸੀਂ ਆਪ ਸਾਰੇ ਭਾਰਤ ਵਿੱਚ ਝੰਡੇ ਵੱਡੇ ਸਾਰਿਆਂ ਨੇ ਲੈ ਲੈ ਕੇ ਲਹਿਰਾ ਲਹਿਰਾ ਕੇ ਗਲੀ ਗਲੀ ਘੁੰਮੇ ਉਦੋਂ ਤੱਕ ਕਿਸੇ ਨੂੰ ਵੀ ਨਹੀਂ ਇਸ ਚੀਜ਼ ਲਈ ਰੋਕਿਆ ਗਿਆ, ਸਿਰਫ ਨਿਸ਼ਾਨ ਸਾਹਿਬ ਨੂੰ ਲੈ ਕੇ ਸਮੱਸਿਆ ਆਉਂਦੀ ਹੈ ਜਦੋਂ ਰਾਜਨਾਥ ਉੱਥੇ ਬਾਰਡਰਾਂ ਤੇ ਜਾ ਕੇ ਆਪਣੀ ਸਿੱਖ ਰੈਜੀਮੈਂਟ ਨੂੰ ਬੋਲੇ ਸੋ ਨਿਹਾਲ ਦੇ ਨਾਰੇ ਲਾਉਣ ਨੂੰ ਬੋਲਦਾ ਨਿਸ਼ਾਨ ਸਾਹਿਬ ਫੜ ਕੇ ਉੱਥੇ ਉਹ ਸਾਰੀ ਪਰੇਡ ਕਰਾਉਂਦੇ ਆ ਉਦੋਂ ਉਹਨਾਂ ਨੂੰ ਉਸ ਚੀਜ਼ ਦੇ ਉੱਤੇ ਮਾਣ ਮਾਣ ਮਹਿਸੂਸ ਹੁੰਦਾ ਪਰ ਉਹੀ ਜਦੋਂ ਇੱਕ ਸਿੱਖ ਭਾਵਨਾ ਦੇ ਨਾਲ ਜਿਹੜਾ ਯਾਤਰਾ ਨੂੰ ਜਾ ਰਿਹਾ ਜਾਂ ਸਫ਼ਰ ਨੂੰ ਜਾ ਰਿਹਾ, ਜਦੋਂ ਉਹ ਲੈ ਕੇ ਘੁੰਮਦਾ ਤਾਂ ਉਦੋਂ ਇਹਨਾਂ ਨੂੰ ਤਕਲੀਫ ਹੁੰਦੀ ਆ।
ਜੀ, ਜੀ। ਜੀ। ਜੀ, ਜੀ, ਜੀ। ਜੀ, ਜੀ, ਜੀ। ਜੀ
ਜਦੋਂ ਉਹੀ ਝੰਡਾ ਆਰਮੀ ਦੀ ਗੱਡੀਆਂ ਤੇ ਲੱਗਾ ਹੁੰਦਾ ਤਾਂ ਉਦੋਂ ਉਹ ਕਾਨੂੰਨ ਹੁੰਦਾ, ਤੇ ਉਦੋਂ ਜਦੋਂ ਉਹ ਝੰਡਾ ਸਿੱਖਾਂ ਦੀਆਂ ਗੱਡੀਆਂ ਤੇ ਲੱਗਾ ਹੁੰਦਾ, ਸਿੱਖਾਂ ਦੀ ਬਾਈਕਾਂ ਤੇ ਲੱਗਾ ਹੁੰਦਾ, ਉਦੋਂ ਉਹ ਕਾਨੂੰਨ ਤੋਂ ਬਾਹਰੇ ਹੁੰਦੇ ਨੇ ਜਦੋਂ ਉਹੀ ਚੀਜ਼ ਕੋਈ ਹੋਰ ਸਿੱਖਾਂ ਤੋਂ ਇਲਾਵਾ ਆਪਣੀ ਗੱਡੀਆਂ ਤੇ ਆਪਣੇ ਰੋਲ ਮਾਡਲਾਂ ਦੇ ਨਾਮ ਜਾਂ ਫੋਟੋਆਂ ਜਾਂ ਉਹਨਾਂ ਦੀਆਂ ਤਸਵੀਰਾਂ ਜਾਂ ਕਿਸੇ ਵੀ ਤਰੀਕੇ ਨਾਲ ਉਹ ਆਪਣਾ ਇੱਕ ਹੱਕ ਸਮਝ ਕੇ ਕਰਦਾ ਆ ਉਦੋਂ ਅਸੀਂ ਸਭ ਕੁਝ ਠੀਕ ਆ ਮਗਰ ਮਗਰ ਜਦੋਂ ਇਹ ਕੰਮ ਸਿੱਖ ਕਰਦਾ, ਵਿਸ਼ੇਸ਼ ਤੌਰ ਤੇ ਟਾਰਗੇਟ ਕਰਕੇ ਜਦੋਂ ਸਿੱਖਾਂ ਨੂੰ ਘੇਰਦੇ ਆ, ਫਿਰ ਸਿੱਖਾਂ ਨੂੰ ਕਿਉਂ ਨਹੀਂ ਹਾਂ ਦਾ ਨਾਰਾ ਮਾਰਨਾ ਚਾਹੀਦਾ?
ਜੀ। ਜੀ ਜੀ, ਜੀ। ਤੁਸੀਂ ਸਿੱਖਾਂ ਦੀ ਗੱਲ ਕੀਤੀ ਤੇ ਕਿਤੇ ਹੋਰ ਵੀ ਹੋ ਰਿਹਾ ਜਾਂ ਕਿਤੇ ਹੋਰ ਜਿਹਦੇ ਝੰਡੇ ਲੱਗ ਰਹੇ, ਕੋਈ ਐਸੀ ਐਗਜ਼ਾਮਪਲ ਹੈ ਜਿਹਦੇ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਵੀ ਇਤਰਾਜ਼ ਹੋਣਾ ਚਾਹੀਦਾ ਇਹੋ ਜਿਹਾ?
ਦੇਖੋ, ਹੁਣ ਕਾਵੜ ਦੀ ਯਾਤਰਾ ਨਿਕਲਣੀ ਹੀ ਨੇ, ਸੜਕਾਂ ਦੇ ਉੱਤੇ ਨਿਕਲਣੀ ਹੈ ਸਭ ਕੁਝ ਸੜਕਾਂ ਤੋਂ ਹੁੰਦੇ ਹੋਏ ਜਾਣਾ ਆ ਉਹੀ ਨੌਜਵਾਨ ਹੋਣੇ ਆ, ਉਹਨਾਂ ਦੇ ਵਿੱਚ ਸਾਡੇ ਵਿੱਚ ਕੋਈ ਅਸੀਂ ਵਿਤਕਰਾ ਨਹੀਂ ਕਰਨਾ, Punjab ਦੇ ਰੂਟ ਤੋਂ ਹੀ ਜਾਣਾ ਆ।
ਜੀ, ਜੀ।
ਕਦੀ ਉਹਨਾਂ ਦੇ ਨਾਲ ਕੋਈ ਸਿੱਧਾ ਨਾ ਟਾਰਗੇਟ ਕਰਕੇ ਨਹੀਂ।
ਉਹ ਝੰਡੇ ਲੈ ਕੇ ਚੱਲਦੇ ਨੇ,
ਸਭ ਕੁਝ ਕਰਦੇ ਨੇ, ਝੰਡੇ ਵੀ ਲੈ ਕੇ ਚੱਲਦੇ ਨੇ ਔਰ ਰੋਡ ਦੇ ਰੋਡ ਦੇ ਉੱਤੇ ਜਦੋਂ ਪੈਦਲ ਜਾਂਦੇ ਨੇ, ਉਹਨਾਂ ਕਾਫੀ ਰਸਤਾ ਵੀ ਉਸ ਹਿਸਾਬ ਨਾਲ ਐਕਵਾਇਰ ਕੀਤਾ ਹੁੰਦਾ। ਅਸੀਂ ਉਹਨਾਂ ਨੂੰ ਕੋਆਪਰੇਟ ਵੀ ਕਰਦੇ ਆ, ਅਸੀਂ ਮੰਨ ਕੇ ਚੱਲਦੇ ਆ ਕਿ ਉਹਨਾਂ ਨੇ ਜਦੋਂ ਆਣਾ ਆ, ਉਹਨਾਂ ਦਾ ਇੱਥੇ ਚੰਗੇ ਤਰੀਕੇ ਨਾਲ ਰਾਹ 'ਚ ਸਵਾਗਤ ਵੀ ਹੁੰਦਾ ਰਵੇ, ਉਹਨਾਂ ਦਾ ਸਤਿਕਾਰ ਵੀ ਹੋ ਜਾਵੇ, ਉਹਨਾਂ ਨੂੰ ਸਹੂਲਤਾਂ ਵੀ ਮੁਹੱਈਆ ਹੋ ਜਾਣ।
ਅਸੀਂ ਕਦੀ ਟਾਰਗੇਟ ਨਹੀਂ ਕਰਦੇ ਕਿਸੇ ਨੂੰ।
ਪਰ ਉਹਨਾਂ ਨੂੰ ਇਤਰਾਜ਼ ਤੁਹਾਡੇ ਤੇ, ਇਹ ਤੁਹਾਨੂੰ ਤੁਹਾਡਾ ਸਭ ਤੋਂ ਵੱਡਾ ਇਤਰਾਜ਼ ਹੈ ਕਿ ਜਦੋਂ ਸਿੱਖਾਂ ਦੇ ਹੁੰਦਾ।
ਸਾਨੂੰ ਇਤਰਾਜ਼ ਆਈ ਹੈ ਕਿ ਸਾਡੀ ਆਇਡੈਂਟੀਟੀ ਨੂੰ ਟਾਰਗੇਟ ਕਰਕੇ ਜਦੋਂ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਤੇ ਪਿੱਛੇ ਭਾਵਨਾ ਇਹਨਾਂ ਦੀਆਂ ਜਿਹੜੀ ਆਰਐਸਐਸ ਨੂੰ ਖੁਸ਼ ਕਰਨ ਦੀਆਂ ਹੁੰਦੀਆਂ ਨੇ, ਸਾਨੂੰ ਉਹਦੇ ਤੋਂ ਸਾਨੂੰ ਇਤਰਾਜ਼ ਆ, ਸਾਨੂੰ ਉਹਦੇ ਤੋਂ ਆਪੱਤੀ ਆ। ਅਸੀਂ ਇਸ ਕਰਕੇ ਹਿਮਾਚਲ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਫਿਰ ਦੁਬਾਰਾ ਇਹ ਗੱਲ ਪੁੱਛਣ ਜਾ ਰਹੇ ਹਾਂ, ਕਿਉਂਕਿ ਹਰ ਸਾਲ ਹੋਲੇ ਮਹੱਲੇ ਦੇ ਉੱਤੇ ਇਹ ਝਗੜਾ ਹੁੰਦਾ ਆ।
ਜੀ। ਜੀ।
ਇਹ ਝਗੜੇ ਨੂੰ ਖਤਮ ਕਰਨ ਦੀ ਅਸੀਂ ਕੋਈ ਵਿਧ ਬਣਾਣੀ ਹੈ।
ਜੀ।
ਹੁਣ ਵਿਧ ਅਸੀਂ ਇਹ ਬਣਾਉਣ ਲੱਗੇ ਹਾਂ ਕਿ ਅਸੀਂ ਹਿਮਾਚਲ ਦੇ ਲੋਕਾਂ ਨੂੰ, ਜਿਹੜਾ Punjab 'ਚ ਵੱਡੀ ਗਿਣਤੀ 'ਚ ਰਹਿ ਰਹੇ, ਉਹਨਾਂ ਦੇ ਮੂਹਰੇ ਇੱਕ ਸਵਾਲ ਰੱਖਿਆ ਕਿ ਜੇ ਤੁਹਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਕੁਝ ਵੀ ਸ਼ੰਕਾ ਜਾਂ ਜਾਣਕਾਰੀ ਚਾਹੀਦੀ ਹੈ ਤਾਂ ਅਸੀਂ ਤੁਹਾਡੇ ਲਈ ਹਾਜ਼ਰ ਹਾਂ, ਤੁਸੀਂ ਸਾਨੂੰ ਪੁੱਛੋ, ਅਸੀਂ ਤੁਹਾਡੇ ਜਿਹੜੇ ਸ਼ੰਕਾ ਦੂਰ ਕਰਦੇ ਹਾਂ।
ਜੀ। ਜੀ। ਹਾਂਜੀ ਜੀ। ਜੀ।
ਤੇ ਜੇ ਤੁਹਾਨੂੰ ਇਤਰਾਜ਼ ਹੈ ਫਿਰ ਤੁਸੀਂ Punjab 'ਚ ਨਾ ਰਹੋ, ਫਿਰ ਤੁਸੀਂ ਹਿਮਾਚਲ ਵਗ ਜਾਓ ਵਾਪਸ, ਜਾਂ ਤੁਸੀਂ ਦਿੱਲੀ ਵਗ ਜਾਓ, ਜਿੱਥੇ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਲੋਕ ਤੁਹਾਨੂੰ ਨਾ ਮਿਲਣ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਗੁੱਸੇ 'ਚ ਆਓ ਜਾਂ ਤੁਹਾਨੂੰ ਨਫ਼ਰਤ ਹੋਵੇ ਜਾਂ ਤੁਹਾਨੂੰ ਦੁਖੀ ਹੋਵੋ ਤੁਸੀਂ, ਉਹ ਕੰਮ ਤੁਸੀਂ ਨਾ ਕਰੋ।
ਹਾਂ। ਅੱਛਾ। ਜੀ।
ਅਸੀਂ ਵੀ ਤੁਹਾਨੂੰ ਖੁਸ਼ ਦੇਖਣਾ ਚਾਹੁੰਦੇ ਹਾਂ ਕਿ ਤੁਸੀਂ Punjab 'ਚ ਤੇ ਖੁਸ਼ ਨਹੀਂ ਰਹਿ ਪਾਓਗੇ, ਕਿਉਂਕਿ ਇੱਥੇ ਥਾਂ ਥਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਲੱਗੀ ਹੋਈ ਹੈ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਆਵਾਜ਼-ਏ-ਕੌਮ ਦੇ ਮੁੱਖ ਸਲਾਹਕਾਰ Harjinder Singh Jinda ਦਾ ਕਹਿਣਾ ਹੈ ਕਿ ਇਸ ਮਸਲੇ ਨੂੰ ਲੈ ਕੇ ਹੁਣ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਕਿ ਉਹ Punjab ਦੇ ਵਸਦੇ ਵਿੱਚ Punjab ਦੇ ਵਿੱਚ ਵਸਦੇ ਹਿਮਾਚਲ ਪ੍ਰਦੇਸ਼ ਦੇ ਵਸਨੀਕਾਂ ਨੂੰ ਕਹਿਣਗੇ, ਜੇ ਤੁਹਾਨੂੰ ਇਹੋ ਜਿਹੀ ਚੀਜ਼ ਤੇ ਇਤਰਾਜ਼ ਹੈ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਇਹ ਤਸਵੀਰਾਂ ਤੇ ਇਤਰਾਜ਼ ਹੈ, ਤਾਂ ਫਿਰ ਤੁਹਾਨੂੰ ਲੱਗਦਾ ਹੈ ਕਿ Punjab ਵੀ ਛੱਡ ਦੇਣਾ ਚਾਹੀਦਾ। ਸੋ ਇਹ ਇੱਕ ਹੋਰ ਸਾਹਮਣੇ ਮਸਲਾ ਸਾਹਮਣੇ ਆ ਚੁੱਕਿਆ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਸ ਦਾ ਕੀ ਹੱਲ ਨਿਕਲਦਾ ਹੈ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।